ਤੇ ਸਿਰਫ ਆਹ ਜਗ੍ਹਾ ਬਚੀ ਆ। ਜੇ ਜਿਸ ਤਰੀਕੇ ਨਾਲ ਦਰਿਆ ਚੱਲ ਰਿਹਾ ਤੇ ਖੋਰਾ ਪੈ ਰਿਹਾ, ਜੇਕਰ ਇਹ ਟੁੱਟਦੀ ਹੈ ਤਾਂ ਇਹਨਾਂ ਲੋਕਾਂ ਦਾ ਕਹਿਣਾ ਕਿ ਅੱਗੇ ਸੌ ਪਿੰਡ ਜਿਹੜੇ ਆ ਉਹ ਤਬਾਹ ਹੋ ਜਾਣਗੇ, ਸੌ ਪਿੰਡ ਬਰਬਾਦ ਹੋ ਜਾਣਗੇ।
ਇਹ ਕਿ ਸਾਨੂੰ ਫਸਲਾਂ ਵੀ ਛੱਡੋ, ਸਾਡਾ ਇਹ ਇਲਾਕਾ ਤੇ ਬਚਾਓ,
ਬਹੁਤ
ਹਾਲੇ ਵੀ ਬਚਾ ਲਓ।
ਇਹ ਹਾਲੇ ਵੀ ਬਚਾ ਲਓ। ਤੁਹਾਡੇ ਸਾਹਮਣੇ ਡਿੱਗ ਡਿੱਗ ਕੇ ਜਾਣ ਦੀ ਹੈ, ਹੋਰ ਇੱਕ ਰਾਤ ਲੰਘ ਗਈ ਤੇ ਵੈਸੇ ਉੱਥੇ ਪੁੱਜ ਜਾਣੀ ਹੈ। ਇਹ ਸਾਰਾ ਪਾਣੀ ਤੇ ਇੱਧਰ ਆ ਗਿਆ, ਦਰਿਆ ਤੋਂ ਪਰੇ ਹੀ ਸਾਰਾ ਇਹ ਦਰਿਆ ਸਾਰਾ ਇਹ ਇਹ ਸਾਰਾ ਵਗਿਆ ਇੱਧਰ, ਦਰਿਆ ਸਾਰਾ ਉਧਰ ਹੀ, ਦਰਿਆ ਟੋਟਲੀ ਇੱਧਰ ਆ ਗਿਆ।
ਅੱਛਾ, ਦਰਿਆ ਇਹ ਇਹ ਕਾਹ ਤੋਂ ਇੱਧਰ ਆ ਗਿਆ ਦਰਿਆ?
ਮਹਾਰਾਜ ਜੰਗਲਾਤ ਨੇ ਨਹੀਂ ਜਾਣ ਦਿੱਤਾ ਇੱਧਰ ਜੀ। ਧੂਸੀ ਬੰਨ ਇੱਥੇ ਲੱਗਿਆ ਦਾ ਸੀ ਜੀ, ਉਹ ਟੁੱਟ ਗਿਆ, ਧੂਸੀ ਵੀ ਕਿਸੇ ਨੇ ਨਹੀਂ ਦੇਖੀ।
ਹਾਂ, ਤੁਹਾਨੂੰ ਦੇਖਣ ਨੂੰ ਦਰਿਆ ਲੱਗੇਗਾ ਪਰ ਅਸਲ ਦੇ ਵਿੱਚ ਇੱਥੇ ਲੋਕਾਂ ਦਾ ਝੋਨਾ ਸੀ, ਜ਼ਮੀਨ ਸੀ, ਛੱਪਰ ਪਾਏ ਹੋਏ ਸੀ, ਘਰ ਪਾਏ ਹੋਏ ਸੀ, ਉਹ ਤਬਾਹ ਹੋ ਗਏ। ਕੀ ਕੁਛ ਸੀ ਇੱਥੇ?
ਇੱਥੇ ਕੁਝ ਬਚਿਆ ਹੀ ਨਹੀਂ। ਇੱਥੇ ਸਾਡੀ ਜ਼ਮੀਨਾਂ ਹੀ ਜੀ, ਸਾਡੀਆਂ ਜ਼ਮੀਨਾਂ ਹੀ ਇੱਥੇ ਜੀ, ਝੋਨੇ, ਪੱਠੇ, ਮਕਾਨ ਸਭ ਕੁਝ ਰੁੜ ਗਿਆ ਸਾਡਾ, ਸਭ ਕੁਝ, ਯਾਨੀ ਕਿ ਅਸੀਂ ਖਾਣੇ ਤੋਂ ਵੀ ਬੇਕਾਰ ਤੋਂ ਬੇਕਾਰ ਹੋਏ ਦੇ ਹਾਂ।
ਇੱਥੇ ਕੀ ਕੁਛ ਸੀ? ਹਾਂ, ਸਾਰੀਆਂ ਤੁਹਾਡੀਆਂ ਜ਼ਮੀਨਾਂ ਸੀ ਜਿੱਥੇ ਹੁਣ ਦਰਿਆ ਹੈ।
ਜੇ ਜਿੱਥੇ ਦਰਿਆ ਹੈ, ਜਿਸ ਮੌਕੇ ਉਹ ਦਰਿਆ ਚੱਲਣ ਦਾ ਨਾ, ਇਹ ਇੱਥੋਂ ਅਸੀਂ ਮਾੜੀ ਮੋਟੀ ਮਿਹਨਤ ਕਰਕੇ ਰੋਟੀ ਖਾਣ ਦੇ ਸੀ।
ਹਾਂ,
ਢਾਹ ਲੱਗੀ ਹੈ, ਦੇਖੋ ਇਹ ਡਿੱਗਣ ਵਾਲੀ ਹੈਗੀ ਹੈ ਜੇ ਢਾਹ।
ਮਤਲਬ ਸੌ ਪਿੰਡ ਹੁਣ ਇਸੇ ਤੇ ਖੜਾ ਹੈ, ਜੇ ਟੁੱਟ ਗਿਆ ਬਸ ਹੋ ਗਿਆ।
ਐਸੇ ਤਾਂ ਖੜਾ, ਇੱਥੇ ਤਾਂ ਖੜਾ, ਇੱਥੇ ਇਹੋ ਜਗ੍ਹਾ ਹੈ ਜਿਹੜੀ ਸਾਰੀ ਦੁਨੀਆ ਨੂੰ ਮਾਰਨ ਦੀ।
ਪਰ ਹਜੇ
ਗੁਜਰੀ ਰੁੜ ਗਈ, ਦੋ, ਦੋ ਚਾਰ ਬੱਚੇ, ਇੱਕ ਸਿਰਫ ਇੱਕ ਸਿਰਫ ਕੁ- ਕੁੜੀ ਮਿਲੀ ਆ ਉਹਨਾਂ ਨੂੰ।
ਚਾਰ ਬੱਚੇ ਰੁੜਿਆ, ਤਿੰਨ ਬੱਚੇ ਤੋਂ ਇੱਕ ਗੁਜਰੀ ਰੁੜੀ ਹੈ ਸਾਡੇ ਅੱਖਾਂ ਸਾਹਮਣੇ, ਕੀ ਕਰ ਸਕਦੇ?
ਕਿੰਨੇ ਕਿੰਨੇ ਮਿਲੇ ਹੁਣ?
ਹਾਂ, ਦੋ ਮਿਲੇ, ਦੋ ਨਹੀਂ ਮਿਲਣ ਦੇ, ਨਹੀਂ ਮਿਲਣ
ਦੋ ਹਜੇ ਮਿਲ ਨਹੀਂ ਰਹੇ
ਉਹ ਵੀ ਉਹ ਵੀ ਮਰ ਗਏ ਦੇ, ਜਿਹੜੇ
ਦੇ।
ਉਹ ਵੀ ਮਰ ਗਏ, ਤੇ
ਮਿਲੇ ਉਹ ਵੀ ਮਰ ਗਏ,
ਨੱਬੇ ਦੇ ਸੀ ਲਾਸਾਂ
ਲਾਸ਼ਾਂ ਹੀ ਮਿਲ ਗਈਆਂ।
ਲਾਸ਼ਾਂ ਮਿਲੀਆਂ।
ਮਿਲੀਆਂ ਜੀ।
ਮੰਤਰੀ ਸੰਤਰੀ ਐਮਐਲਏ ਕੌਣ ਆ ਇੱਥੇ?
ਮੈਂ ਤੇ ਇਹ ਕਰਾਰੂ ਚੱਕਾ ਜੀ, ਮਾੜਾ ਆਇਆ, ਦੌਰਾ ਮਾਰ ਕੇ ਚੱਲ ਗਿਆ, ਉਹਨੂੰ ਕੀ ਕਰਨਾ?
ਕੀਤਾ ਉਹਨੇ ਕੁਛ ਆ ਕੇ? ਇਸ ਵਕਤ ਅਸੀਂ ਪਠਾਨਕੋਟ ਦੇ ਵਿੱਚ ਆ, ਪਠਾਨਕੋਟ ਦੇ ਹਲਕਾ ਭੋਆ ਦੇ ਵਿੱਚ, ਜਿੱਥੋਂ ਰਾਵੀ ਦਰਿਆ ਲੰਘਦਾ। ਰਾਵੀ ਦਰਿਆ ਤੁਸੀਂ ਹੁਣ ਜ਼ਰੂਰ ਦੇਖ ਰਹੇ ਹੋ, ਪਰ ਇੱਥੇ ਬੰਨ੍ਹ ਟੁੱਟ ਚੁੱਕਿਆ ਤੇ ਲੋਕਾਂ ਦੇ ਘਰ ਵੀ ਜਿਹੜੇ ਆ ਵਿੱਚ ਆ ਚੁੱਕੇ ਆ, ਦੁਕਾਨਾਂ ਅੱਗੇ ਦੇਖੀਆਂ ਉਹ ਟੁੱਟ ਚੁੱਕੀਆਂ। ਹੁਣ ਵੀ ਲੋਕ ਜਿਹੜੇ ਆ ਸਾਹਮਣੇ ਇੱਕ ਜਿਹੜਾ ਘਰ ਢਹਿਆ ਪਿਆ, ਇੱਧਰ ਆ ਘਰ ਜਿਹੜੇ ਆ ਇਹ ਢਹਿਣ ਕਿਨਾਰੇ ਆ, ਕਿਉਂਕਿ ਘਰ ਢਹਿਣ ਕਿਨਾਰੇ ਆ, ਪਰ ਲੋਕਾਂ ਦੇ ਮਨ 'ਚ ਹਾਲੇ ਵੀ ਡਰ ਹੈ ਕਿਉਂਕਿ ਲਗਾਤਾਰ ਪਾਣੀ ਆ ਰਿਹਾ ਤੇ ਲਗਾਤਾਰ ਜਿਹੜੀ ਹੈ। ਹਾਂਜੀ, ਰੁੜ ਜਾਣਾ ਜੀ।
ਰੁੜ ਜਾਣਾ, ਹਾਂਜੀ ਰੁੜ ਜਾਣਾ। ਸਾਡੇ ਇੱਥੇ ਸਭ ਕੁਝ ਰੁੜ ਗਿਆ ਜੀ, ਇੱਥੇ ਕੁਝ ਬਚਿਆ ਹੀ ਨਹੀਂ।
ਕੀ ਕੁਛ ਰੁੜ ਜਾਣਾ ਜੀ? ਕੀ ਕੁਛ ਸੀ ਇੱਥੇ?
ਇੱਥੇ ਸਾਡੀ ਜ਼ਮੀਨਾਂ ਹੀ ਜੀ, ਸਾਡੀਆਂ ਜ਼ਮੀਨਾਂ ਹੀ ਇੱਥੇ ਜੀ, ਝੋਨੇ, ਪੱਠੇ, ਮਕਾਨ ਸਭ ਕੁਝ ਰੁੜ ਗਿਆ ਸਾਡਾ।
ਇੱਥੇ ਕੀ ਕੁਛ ਸੀ? ਹਾਂ,
ਅਸੀਂ ਇੰਨੇ ਕੁ ਆਤਰ ਹੋ ਗਏ ਨੇ।
ਕਿੱਥੋਂ ਤੱਕ ਸੀ? ਕਿੱਥੋਂ ਤੱਕ ਸੀਗੀ?
ਇਹ ਜੀ ਇੱਥੋਂ ਦਸ ਕਿੱਲੇ ਪੈਲੀ ਜੀ, ਹਾਂਜੀ ਸਭ ਕੁਝ ਰੁੜ ਗਿਆ ਜੀ, ਸਭ ਕੁਝ, ਯਾਨੀ ਕਿ ਅਸੀਂ ਖਾਣੇ ਤੋਂ ਵੀ ਬੇਕਾਰ ਤੋਂ ਬੇਕਾਰ ਹੋਏ ਦੇ ਹਾਂ।
ਦਸ ਕਿੱਲੇ ਪੈਲੀ, ਸਭ ਕੁਝ ਰੁੜ ਗਿਆ ਹੈ। ਤੇ ਹਾਲੇ ਵੀ ਝਾਕੀ ਜਾਂਦੇ ਆ ਵੀ ਹਜੇ ਕਿੱਥੇ।
ਅਜੇ ਵੀ ਤੁਹਾਡੇ ਸਾਹਮਣੇ ਵੀ ਚੱਲ ਰਿਹਾ, ਦੇਖੋ ਖੁਦ ਦੇਖੋ ਜੀ, ਸਭ ਕੁਝ ਚੱਲਣ ਦਾ।
ਹੂੰ,
ਇੱਥੇ ਕਿਸੇ ਨੇ ਕੋਈ ਨਹੀਂ ਆਣ ਕੇ ਕੋਈ ਸਮੱਸਿਆ ਕੀਤੀ, ਅਜੇ ਕੋਈ ਨਹੀਂ ਆਇਆ ਜੀ।
ਕੋਈ ਆਈ ਸਰਕਾਰ ਆਈ ਮਦਦ ਕਰਨ?
ਅਜੇ ਤੁਹਾਡੇ ਸਾਹਮਣੇ ਹੀ ਹੈ ਜੀ, ਦੇਖੋ ਜੀ, ਜੇ ਸਰਕਾਰ ਆਈ ਹੁੰਦੀ ਹੈ ਬਚਦਾ ਨਹੀਂ।
ਹੂੰ,
ਤੁਹਾਡੇ ਸਾਹਮਣੇ ਹੈ, ਜੋ ਵੀ ਹੈ ਤੁਹਾਡੇ ਸਾਹਮਣੇ। ਅਸੀਂ ਦਿਨ ਰਾਤ ਇੱਕ ਕੀਤੀ ਹੈ ਸਾਰੇ ਤੇ, ਇਹ ਸਾਰਾ ਹੀ ਸਾਡੇ ਅੱਖਾਂ ਦੇ ਸਾਹਮਣੇ ਰੁੜਿਆ ਸਭ।
ਆ ਸਾਰਾ ਸਾਰਾ ਇੱਧਰ ਸਾਰੀ ਜ਼ਮੀਨ ਹੈ। ਝੋਨਾ ਲੱਗਿਆ ਸੀ ਇੱਥੇ?
ਹਾਂ, ਫਸਲਾਂ ਹੀ ਜੀ ਇੱਥੇ
ਚਾਰਾ ਲੱਗਾ ਸੀ ਗਾਈਆਂ ਵਾਸਤੇ, ਜਾਨਵਰਾਂ ਵਾਸਤੇ ਚਾਰਾ ਸੀਗਾ।
ਹਾਂਜੀ, ਚਾਰ ਸੀਗਾ, ਪੱਠੇ ਲੱਗ ਪੱਠੇ ਸੀਗੇ, ਸਾਰਾ ਕੁਝ ਹੀ ਆ ਖਤਮ ਹੋ ਗਿਆ ਹੈ।
ਹਾਂਜੀ, ਹਾਂ, ਪੱਠੇ ਪੱਠੇ। ਹਾਂਜੀ ਹਾਂਜੀ।
ਹੁਣ ਵੀ ਜੇ ਇਹ ਨਾ ਰੋਕ ਪਈ ਤੁਹਾਨੂੰ ਕੀ ਲੱਗਦਾ ਕਿੰਨਾ
ਸਾਰੇ ਤੇ ਪਿੰਡ ਇਲਾਕਾ ਗਿਆ ਸਾਰਾ ਇਹ ਕਿਹੜਾ ਆਹ ਸੌ ਤੋਂ ਸੌ ਦਾ ਪਿੰਡ ਹੀ ਗਿਆ, ਸੌ ਪਿੰਡ ਆ ਜੀ ਥੱਲੇ, ਇਹ ਸਾਰਾ ਹੀ ਗਿਆ।
ਸਾਰਾ ਇਲਾਕਾ ਗਿਆ? ਅੱਛਾ, ਹੂੰ। ਉਹ ਜਿਹੜੀਆਂ ਦੁਕਾਨਾਂ ਢਾਈਆਂ ਇਹ ਸਾਰੀਆਂ?
ਸਾਰੇ ਦੂਜਾ ਨੰਬਰ ਜੇ ਸਾਨੂੰ ਇਹ ਜਿਹੜੀ ਜੰਗਲਾਤ ਆ ਨਾ, ਸਾਨੂੰ ਇਹ ਵੀ ਮਾਰੇ ਕਰਦੀ ਆ। ਇਹ ਦੇਖੋ ਤੁਹਾਡੇ ਸਾਹਮਣੇ ਆ, ਸਾਰਾ ਪਾਣੀ ਤੇ ਇੱਧਰ ਆ ਗਿਆ, ਦਰਿਆ ਤੋਂ ਪਰੇ ਹੀ ਸਾਰਾ ਇਹ ਦਰਿਆ ਸਾਰਾ ਇਹ ਇਹ ਸਾਰਾ ਵਗਿਆ ਇੱਧਰ, ਦਰਿਆ ਸਾਰਾ ਉਧਰ ਹੀ, ਦਰਿਆ ਟੋਟਲੀ ਇੱਧਰ ਆ ਗਿਆ।
ਅੱਛਾ, ਦਰਿਆ ਇਹ ਇਹ ਕਾਹ ਤੋਂ ਇੱਧਰ ਆ ਗਿਆ ਦਰਿਆ?
ਮਹਾਰਾਜ ਜੰਗਲਾਤ ਨਹੀਂ ਜਾਂ ਜਾਣ ਦਿੱਤਾ ਇੱਧਰ ਜੀ। ਧੂਸੀ ਬੰਨ ਇੱਥੇ ਲੱਗਿਆ ਦਾ ਸੀ ਜੀ, ਉਹ ਟੁੱਟ ਗਿਆ।
ਹਾਂ,
ਧੂਸੀ ਵੀ ਕਿਸੇ ਨੇ ਨਹੀਂ ਦੇਖੀ। ਪਿਛਲੇ ਸਾਲ ਵੀ ਸਪਾਟ ਡਿੱਗਿਆ, ਕਿਸੇ ਨੇ ਦਿਖਿਆ ਨਹੀਂ ਇੱਧਰ ਆ ਕੇ ਵੀ ਇੱਥੇ ਲੋਕੀ ਹੈ ਨਾ ਜਾਂ ਨਹੀਂ ਹੈ।
ਅੱਛਾ ਅੱਛਾ, ਮਤਲਬ ਇਹ ਉਧਰ ਦੀ ਲੰਘਦਾ ਸੀ, ਆਹ ਰੂਟ ਨਵਾਂ ਹੀ ਬਣਾ ਲਿਆ ਇਹਨੇ।
ਤੇ ਇਹ ਉਹਦੀ ਵਜ੍ਹਾ ਕਾਰਨ। ਹਾਂਜੀ ਹਾਂਜੀ, ਇਹ ਨਵਾਂ ਆਇਆ ਹੈ।
ਠੀਕ ਹੈ, ਇਹ ਸਾਰੀਆਂ ਤੁਹਾਡੀਆਂ ਜ਼ਮੀਨਾਂ ਸੀ ਜਿੱਥੇ ਹੁਣ ਦਰਿਆ ਹੈ।
ਹਾਂਜੀ, ਇਹ ਜਿੱਥੇ ਦਰਿਆ ਇਹ ਜਿਸ ਮੌਕੇ ਹੁਣ ਦਰਿਆ ਚੱਲਣ ਦਾ ਨਾ, ਇਹ ਇੱਥੋਂ ਅਸੀਂ ਮਾੜੀ ਮੋਟੀ ਮਿਹਨਤ ਕਰਕੇ ਰੋਟੀ ਖਾਣ ਦੇ ਸੀ।
ਹਾਂ, ਰੋਟੀ ਖਾ ਲਏ,
ਹੁਣ ਅਸੀਂ ਕਿੱਥੇ ਕਰਾਂਗੇ ਮਿਹਨਤ ਜੀ?
ਸਾਰਾ ਇਲਾਕਾ ਹੀ ਤਬਾਹ ਹੋ ਚੱਲਿਆ ਜੀ।
ਜੇ ਜੇ ਸਾਡਾ ਥੋੜ੍ਹਾ ਜਿਹਾ ਇਹ ਬਚਿਆ, ਇਹ ਵੀ ਗਿਆ ਦਾ ਜੀ, ਇਹ
ਬਿਲਕੁਲ ਜੀ, ਬਿਲਕੁਲ।
ਹੂੰ,
ਸਾਡਾ ਅੱਡਾ ਹੀ ਚੱਲ ਜਾਣਾ ਜੀ।
ਹਾਂਜੀ,
ਇਹ ਢਾਹ ਲੱਗੀ ਦੀ ਹੈ ਜੀ, ਢਾਹ ਲੱਗੀ ਤੇ ਇਹਨੇ ਤੇ ਰੋੜਨਾ ਤਾਂ ਹੈਗਾ ਹੀ ਹੈ ਜੀ।
ਹੂੰ,
ਢਾਹ ਲੱਗੀ ਹੈ, ਦੇਖੋ ਇਹ ਡਿੱਗਣ ਵਾਲੀ ਹੈਗੀ ਹੈ ਜੀ ਢਾਹ।
ਹਾਂ
ਇਹ ਡਿੱਗੀ ਹੈ, ਇਹ ਤੇ ਕਿੰਨਾ ਕੁ ਰਹਿ ਗਿਆ?
ਸਰਕਾਰ ਕੀ ਕੁਛ ਨਹੀਂ ਕਰ ਸਕਦੀ ਸਾਡੀ, ਕੀ ਕੁਛ ਨਹੀਂ ਕਰ ਸਕਦੀ ਸਰਕਾਰ,
ਪੰਦਰਾਂ ਵੀਹ ਫੁੱਟ ਜਗ੍ਹਾ।
ਹਾਂ, ਹੂੰ,
ਇਹ ਵੱਜ ਨਹੀਂ ਸਕਦਾ। ਸਰਕਾਰ ਗਏ ਤੇ ਕੱਖ ਵੀ ਨਹੀਂ ਹੈਗਾ ਜੀ। ਜਿੰਨਾ ਇੱਥੇ ਬੂਟਾ ਸੀ ਨਾ, ਉਹ ਬੂਟਾ ਵੇਚ ਕੇ ਵੀ ਇਹ ਧੂਸੀ ਵੱਜ ਜਾਂਦੀ ਜੀ, ਜਿੰਨਾ ਇੱਥੇ ਬੂਟਾ ਸੀ।
ਜਿੰਨਾ ਇੱਥੇ ਬੂਟਾ ਸੀਗਾ, ਪਰ ਕੋਈ ਧਿਆਨ ਨਹੀਂ ਦਿੱਤਾ ਹੈ।
ਨਾ ਕਿਸੇ ਨੇ ਧਿਆਨ ਨਹੀਂ ਦਿੱਤਾ ਇੱਧਰ ਜੀ।
ਤੇ ਪਰ ਮੁੱਖ ਮੰਤਰੀ ਤਾਂ ਕਹਿੰਦੇ ਮੈਂ ਹੈਲੀਕਾਪਟਰ ਦਿੱਤਾ ਲੋਕਾਂ ਨੂੰ, ਉਹਦਾ
ਦੱਸੋ ਕਿਹੜਾ ਇੱਥੇ, ਦੱਸੋ ਇੱਥੇ ਕਿਹੜਾ ਹੈਲੀਮੈ ਹੈਲੀਕਾਪਟਰ ਹੈ ਜੀ?
ਉਹਦਾ ਕੋਈ ਫਾਇਦਾ ਹੋਇਆ ਤੁਹਾਨੂੰ?
ਸਾਨੂੰ ਕਾਹਦਾ ਫਾਇਦਾ ਹੋਇਆ ਜੀ? ਅਸੀਂ ਤਾਂ ਤਾਰੀਆਂ ਮਾਰ ਮਾਰ ਕੇ ਪਾਰ ਟੱਪੇ ਜਾਂਦੇ ਹਾਂ।
ਹਾਂ
ਇੱਥੇ ਸਾਰੇ ਜਿੱਥੋਂ ਤੁਸੀਂ ਲੰਘ ਕੇ ਆਏ ਹੋ, ਇੱਥੇ ਤਾਰੀ ਪਾਣੀ ਸੀ।
ਹਾਂ, ਅੱਛਾ ਜੀ, ਹਾਂ,
ਹਾਂਜੀ, ਤਾਰੀ ਪਾਣੀ ਸੀ ਇੱਥੇ। ਤੇ ਜਿਹੜੇ ਮਾੜੇ ਮੋਟੇ ਇੱਥੇ ਪਸ਼ੂ ਪਸ਼ੂ ਜਿਹੜੇ ਅਸੀਂ ਮਿਹਨਤ ਮੁਹਨਤ ਕਰਕੇ ਜ਼ੋਰ ਜ਼ੋਰ ਜੱਟਾ ਕਰਕੇ ਅਸੀਂ ਕੱਢੇ ਨੇ।
ਤੇ ਸਾਰਾ ਕੁਝ ਬਾਕੀ ਰੁੜ ਗਿਆ ਹੈ।
ਸਾਰਾ ਤੁਹਾਡੇ ਸਾਹਮਣੇ ਲਾਈਫ ਹੈ, ਜੋ ਵੀ ਹੈ ਤੁਹਾਡੇ ਸਾਹਮਣੇ ਹੈ। ਇਹ ਤੁਹਾਡੇ ਸਾਹਮਣੇ ਡਿੱਗਣ ਦੀ ਹੈ।
ਹੂੰ, ਹਾਂ,
ਇਹ ਕਿੰਨੀ ਹੈ? ਦੋ ਫੁੱਟ ਜਗ੍ਹਾ ਹੈ, ਤੇ ਦੋ ਫੁੱਟ ਹੋਰ ਅੱਗੇ ਚੱਲ ਗਈ ਤੇ ਕਿੰਨੀ ਗਈ? ਚਾਰ ਫੁੱਟ ਉੱਡ ਗਈ ਜੀ।
ਹਾਲੀ ਖਾਰ ਲੱ- ਖਾਰ ਲੱਗੀ ਦੀ ਹਾਲੀ ਜੀ, ਹਾਲੀ ਖਾਰ ਲੱਗੀ ਦੀ ਹੈ।
ਹਾਂਜੀ, ਕਾਰ ਲੱਗੀ ਹੋਈ ਹੈ।
ਹਾਂਜੀ, ਖਾਰ ਲੱਗੀ ਦੀ ਹੈ।
ਹੂੰ
ਜੋ ਪਾਣੀ ਆਂਦਾ ਹੈ ਥੱਲੋਂ ਮਲਬਾ ਅ, ਰੇਤਾ ਗਿਰਦਾ ਹੈ ਤੇ ਢਾਹ ਡਿੱਗ ਪੈਂਦੀ ਹੈ ਥੱਲੇ ਨੂੰ।
ਹੂੰ, ਢਾੜ ਦੇ ਪੈਂਦੇ ਆ।
ਹਾਂਜੀ।
ਪਹਿਲਾਂ ਇੰਨਾ ਹਾਲ ਬੁਰਾ ਦੇਖਿਆ ਜੀ ਤੁਸੀਂ?
ਨਹੀਂ
ਨਹੀਂ ਜੀ, ਨਹੀਂ ਜੀ,
ਹੈਂ, ਪਹਿਲਾਂ ਕਦੇ ਇਹੋ ਜਿਹਾ ਹੋਇਆ?
ਨਹੀਂ ਨਹੀਂ, ਅਸੀਂ ਨਹੀਂ ਦੇਖਿਆ ਜੀ। ਚਲੋ ਮਾੜਾ ਮੋਟਾ ਆਉਂਦਾ ਸੀ, ਆਪਣੀ ਜਨਤਾ ਹੈਗੀ ਮਾੜਾ ਮੋਟਾ।
ਅਠਾਸੀ ਵਿੱਚ ਨਹੀਂ ਆਇਆ।
ਅਠਾਸੀ ਚ ਵੀ ਨਹੀਂ ਇੰਨਾ ਆਇਆ ਸੀ,
ਨਹੀਂ ਨਹੀਂ, ਸਾਰਾ ਦਰਿਆ ਕਲ ਕੀ ਪਰੇ ਹੁੰਦਾ ਰਿਹਾ, ਇੱਧਰ ਆ ਗਿਆ ਸਾਰਾ ਜੀ।
ਸਾਰਾ ਦਰਿਆ ਹੀ ਇੱਧਰ ਆ ਗਿਆ।
ਹਾਂਜੀ ਹਾਂਜੀ।
ਸਾਰਾ ਅਸੀਂ ਦਿਨ ਰਾਤ ਇੱਥੇ ਰਹਿੰਦੇ ਆ, ਸਾਨੂੰ ਪਤਾ ਇੱਥੇ ਕੀ ਹੋਇਆ ਕੀ ਨਹੀਂ, ਕਿਸ ਤਰ੍ਹਾਂ ਅਸੀਂ ਬਚੇ ਆ, ਅੱਗੇ ਸਾਡਾ ਕੀ ਬਚਾਅ ਆ।
ਹਾਂ, ਜਾਨ ਤੇ ਬਣੀ ਵੀ ਹੈ ਜਿਵੇਂ ਕਹਿ ਦਿਆਂ।
ਜਾਨ ਤੇ ਬਣੀ ਪਈ ਹੈ ਜੀ,
ਹੂੰ,
ਬਹੁਤ ਹੀ ਖਤਰਾ ਜੀ।
ਬਿਲਕੁਲ ਜਾਨ ਤੇ ਬਣੀ ਪਈ ਹੈ।
ਤੇ ਪਾਣੀ ਹਜੇ ਰੁਕਣ ਦਾ ਨਾਮ ਨਹੀਂ ਲਿਆ।
ਅਜੇ ਕੋਈ ਰੁਕਣ ਦਾ ਨਾਂ ਨਹੀਂ ਲੈਣ ਦਾ।
ਹੂੰ,
ਤੁਹਾਡੇ ਸਾਹਮਣੇ ਹੈ, ਇੱਥੋਂ ਡਿੱਗਣ ਦੀਆਂ ਢਾਵਾਂ, ਉਧਰੋਂ ਹੁਣ ਢਾਹ ਡਿੱਗੀ ਹੈ ਜੀ।
ਆਹ ਡਿੱਗਣ ਕਿਨਾਰੇ ਹੀ ਹੈ।
ਇਹ ਹੈ ਵੀ ਇਹ ਇਹ ਵੀ ਢਾਹ ਜਾ ਰਹੀ।
ਹਾਂਜੀ, ਦੱਸੋ ਅਸੀਂ ਕਿਹੜੇ ਪਾਸੇ ਕਿਹੜੀ ਸਰਕਾਰ ਕੋਲ ਜਾਈਏ?
ਹੂੰ,
ਜੇ ਅਸੀਂ ਮਰ ਗਏ ਤਾਂ ਫਿਰ ਇਹ ਸਰਕਾਰ ਨੇ ਕਰਨਾ, ਤੇ ਫਿਰ ਉਹਦਾ ਕੀ ਫਾਇਦਾ?
ਕੁਛ ਨਹੀਂ ਕਰਨਾ। ਹੂੰ, ਕਰਨਾ ਫਿਰ ਵੀ ਕੁਛ ਨਹੀਂ ਤੁਹਾਡਾ।
ਕੀ ਫਾਇਦਾ ਹੈ? ਤੇ ਦੱਸੋ ਤੁਸੀਂ ਖੁਦ ਆਪ।
ਹਾਂ,
ਇੱਕ ਤਾਂ ਤੁਸੀਂ ਆਏ ਕਰਦੇ ਹੋ ਪ੍ਰਚਾਰ ਕਰਨ, ਤੁਹਾਡੇ ਸਾਹਮਣੇ ਦੇਖੋ, ਜੇ ਤੇ ਇਹਦੇ ਵਿੱਚ ਕੋਈ ਅਸੀਂ ਝੂਠ ਮਾਰੇ ਕਰਨੇ ਆ ਜਾਂ ਅਸੀਂ ਕੋਈ।
ਹੂੰ, ਆ ਘਰ ਆ ਘਰ ਵੀ ਹੁਣ ਡਿੱਗਿਆ, ਘਰ ਸੀ ਇਹ?
ਹਾਂਜੀ ਹਾਂਜੀ, ਘਰ ਇੱਥੇ ਦੋ ਫੈਮਲੀਆਂ ਰਹਿੰਦੀਆਂ ਜੀ।
ਅੱਛਾ ਜੀ, ਸਾਰਾ ਵੀ ਤਬਾਹ ਹੋ ਗਿਆ ਹੈ।
ਹਾਂਜੀ, ਸਾਰਾ ਕੁਝ ਤਬਾਹ ਹੋ ਗਿਆ ਜੀ।
ਹਾਂਜੀ,
ਸਾਨੂੰ ਕਿਹਨੇ ਦੇਖਣਾ ਜੀ?
ਇਹ ਤੇ ਇੱਥੋਂ ਘੱਟ ਤੋਂ ਲੱਗ ਵੀਹ ਪੰਜੀ ਘਰ ਇਹ ਜੀ। ਗੁ- ਹਾਂ, ਗੁੱਜਰਾਂ ਦੇ ਵੀ ਘਰ ਇਹ, ਦ- ਦੇਸੀ ਲੋਕਾਂ ਦੇ ਵੀ ਘਰ ਹੀ ਇੱਥੇ।
ਵੀਹ ਪੱਚੀ ਘਰ ਸਭ ਦੇ ਘਰ ਰੁੜ ਗਏ ਹੈ।
ਹਾਂ, ਇਹ ਸਾਰੇ ਰੁਲ ਗਏ। ਉਹ ਦੇਖੋ, ਇਹ ਕੋ- ਘਰ ਹੀ ਰੁੜੇ ਆ ਜੀ ਅੱਗੋਂ।
ਹੂੰ ਹੈਂ
ਹਾਂ।
ਗੁਜਰੀ ਰੋਡ ਕੇ ਦੋ ਦੋ- ਚਾਰ ਬੱਚੇ, ਇੱਕ ਸਿਰਫ ਇੱਕ ਸਿਰਫ
ਚਾਰ ਬੱਚੇ ਰੁੜਿਆ, ਤਿੰਨ ਬੱਚੇ, ਦੋ ਇੱਕ ਗੁਜਰੀ ਰੁੜੀ ਹੈ ਸਾਡੇ ਅੱਖਾਂ ਸਾਹਮਣੇ, ਕੀ ਕਰ ਸਕਦੇ ਹਾਂ?
ਮਿਲੇ ਕਿ ਨਹੀਂ ਮਿਲੇ?
ਕੁੜੀ ਮਿਲੀ ਆ ਉਹਨਾਂ ਨੂੰ।
ਉਹ ਦੋ ਹਜੇ ਮਿਲ ਨਹੀਂ ਰਹੇ ਹੈ।
ਹਾਂ, ਇਹ ਦੋ ਮਿਲੇ, ਦੋ ਨਹੀਂ ਮਿਲਣ ਦੇ, ਨਹੀਂ ਮਿਲਣ ਦੇ।
ਉਹ ਵੀ ਉਹ ਵੀ ਮਰ ਗਏ ਦੇ, ਜਿਹੜੇ ਮਿਲੇ ਉਹ ਵੀ ਮਰ
ਉਹ ਵੀ ਮਰ ਗਏ
ਹਾਂ,
ਗਏ,
ਤੇ ਲਾਸ਼ਾਂ ਹੀ ਮਿਲ ਗਈਆਂ,
ਨੱਬੇ ਦੇ ਸੀ, ਲਾਸਾਂ ਮਿਲੀਆਂ।
ਲਾਸ਼ਾਂ ਮਿਲੀਆਂ
ਦੱਸੋ, ਇੱਥੇ ਅਸੀਂ ਆਹ ਵੀ ਲਾਸਾਂ ਹੀ ਹੋਣਾ, ਅਸੀਂ ਤਾਂ ਲਾਸ਼ ਹੀ ਖੜੇ ਆ,
ਨਾ। ਬਿਲਕੁਲ
ਜਿੰਦਾ ਲਾਸ਼ ਹੀ ਖੜੇ ਆ।
ਅਸੀਂ ਤਾਂ ਲਾਸ਼ ਹੀ ਖੜੇ ਆ।
ਹੂੰ
ਕੇਲੇ ਵਿੱਚ ਢਾਹ ਲੱਗ ਸਕਦੀ ਆ,
ਜਿਹੜਾ ਸਾਨੂੰ ਮਾੜਾ ਮੋਟਾ ਤੋਂ ਮਿਲਦਾ ਸੀ ਖਾਣ ਨੂੰ, ਤਾਂ ਉਹ ਤਾਂ ਅਸੀਂ ਲਾਸ ਹੀ ਹੋ ਗਿਆ। ਇੱਕ ਲਾਸ ਹੋਏ ਤਾਂ ਬਾਕੀ ਸਾਰਾ ਟੱਬਰ ਹੀ ਲਾਸ ਹੋ ਗਿਆ।
ਫਸਲਾਂ
ਹੂੰ ਬਾਕੀ ਇਹ ਫਸਲਾਂ, ਇਹ ਜ਼ਮੀਨ ਤਿਆਰ ਵੀ ਨਹੀਂ ਹੋਣੀ ਦੁਬਾਰਾ ਹੁਣ।
ਫਸਲਾਂ ਬਰਬਾਦ ਹੋ ਗਈਆਂ। ਨਹੀਂ ਜੀ ਨਹੀਂ,
ਹੁਣ ਕਿੱਥੋਂ ਹੋਣੀ ਜਾ ਰਹੀ?
ਹਾਂ,
ਇਹ ਤੁਹਾਡੇ ਸਾਹਮਣੇ ਹੀ ਹੈ ਜੋ ਵੀ ਹੈ।
ਬਸ ਕੱਲਾ ਇਹ ਤੁਸੀਂ ਬੰਨ ਦਿੰਦੇ ਸਹੀ ਤਾਂ।
ਹਾਂ, ਜੇ ਤੁਸੀਂ ਅਜੇ ਵੀ ਬਾਜੇ ਨਾ ਤਾਂ ਫੇਰ ਵੀ ਥੋੜਾ ਬਹੁਤ ਜੋ
ਹਾਂ
ਤੁਸੀਂ ਤੁਸੀਂ ਵੱਜੇ ਉਹਦੇ ਨਾਲ ਲੱਗੇ ਪੱਥਰ,
ਹੈ ਨਾ ਸਾਡਾ ਜਿਹੜਾ,
ਹਾਂ
ਤਾਂ ਫੇਰ ਜਾ ਕੇ ਨਿਕਾਸ।
ਪੱਥਰ ਦੇ ਨਾਲ ਵੱਜਣ ਛਪਰ ਤੇ ਫਿਰ ਬਚਾਅ ਹੋ ਸਕਦਾ, ਨਹੀਂ ਤਾਂ ਬਚਾਅ ਨਹੀਂ ਹੋ ਸਕਦਾ।
ਹਾਂ,
ਇਹ ਸੌ ਤੋਂ ਸੌ ਪਿੰਡ ਹੀ ਗਿਆ।
ਸੌ ਦਾ ਸੌ ਪਿੰਡ ਜਾਊਗਾ।
ਹਾਂਜੀ,
ਖਤਰਾ ਬਹੁਤ ਆ ਜੀ।
ਦੱਸੋ ਸਰ, ਅਸੀਂ ਜਾਈਏ ਤੇ ਜਾਈਏ ਕਿਹੜੇ ਪਾਸੇ? ਇੱਥੋਂ ਅਸੀਂ ਇਹ ਲਿਖ ਵੀ ਨਹੀਂ ਸਕਦੇ। ਉਹ ਉਹ ਇੰਨਾ ਡਰ ਆ ਕੋਈ ਅੱਗੇ ਨਾ ਪੈ ਜੇ।
ਬਿਲਕੁਲ ਬਿਲਕੁਲ।
ਹੂੰ
ਸਾਰੇ ਨਹੀਂ ਜਾਂਦੇ ਅੱਗੇ ਅੱਗੇ। ਇਹ ਦੇਖੋ ਕਿੰਨੀ ਕੁ ਜਗ੍ਹਾ, ਜਿਹੜੇ ਉਹ ਡੇਗ ਵੀ ਨਾਲ, ਉਹ ਵੀ ਨਾਲ ਹੀ ਜਾਂਦੀ।
ਨਾਲ ਜਾਂ ਕੋਈ ਭਰੋਸਾ ਨਹੀਂ ਇੱਥੇ, ਕੀ ਭਰੋਸਾ, ਥੱਲੇ ਕਿੰਨੀ ਖਾਰ ਪਾਈ ਬੈਠਾ।
ਬਹੁਤ ਖਾਰ ਪਈ ਹੈ ਸਰ, ਸਾਡੇ ਸਾਹਮਣੇ ਰੁੜੀ ਹੈ, ਜਿੰਨੀ ਜ਼ਮੀਨ ਹੈ ਸਾਡੇ ਸਾਹਮਣੇ ਰੁੜੀ ਹੈ ਜੀ।
ਪਰਲੀ ਸਾਈਡ ਵਾਲਾ ਸਾਰਾ ਸਾਰਾ ਨਾ ਜਿਹੜਾ ਉਰਲੀ ਸਾਈਡ ਹੀ ਆ ਗਿਆ ਸਾਰਾ, ਪਰਲਾ ਪਾਣੀ ਦਾ ਉਰਲੀ ਸਾਈਡ ਆ ਗਿਆ।
ਦੱਸੋ ਉੱਥੋਂ ਅਸੀਂ ਕੱਢੀਏ ਕੀ, ਲਿਆਈਏ ਕੀ, ਚੁੱਕ ਕੇ ਇੱਥੋਂ? ਦੱਸੋ ਆ ਤੁਸੀਂ ਕੀ ਕਰਾਂਗੇ ਇੱਥੋਂ ਅਸੀਂ?
ਹਾਂ
ਜੇ ਸਾਡਾ ਇਹ ਨਿਕਾਸ ਹੀ ਨਹੀਂ ਪੂਰਾ ਹੋਏਗਾ ਤਾਂ ਅੱਗੇ ਅਸੀਂ ਕੀ ਕਰ ਸਕਦੇ ਹਾਂ?
ਹੂੰ
ਕੀ ਰਹਿ ਗਈ ਹੈ ਜੀ ਤੁਹਾਡੇ ਸਾਹਮਣੇ? ਕਿੱਲਾ ਜਗ੍ਹਾ ਨਹੀਂ ਰਹਿ ਗਈ ਅੱਡੇ ਨੂੰ ਜਾਣ ਨੂੰ।
ਨਹੀਂ ਰਹਿ ਗਈ।
ਉਹ ਵੀ ਉਹ ਵੀ ਬਰਬਾਦ ਹੋ ਗਈ।
ਹੂੰ
ਇਹ ਤਾਂ ਸਾਰੇ ਦਿਖਣ ਵਾਲੇ ਨੇ, ਅੱਗੇ ਹੋਣ ਵਾਲਾ ਕੋਈ ਨਹੀਂ ਹੈਗਾ ਜੀ।
ਅੱਗੇ ਤਾਂ ਸਰਕਾਰ ਨੇ ਹੋਣਾ, ਉਹ ਹੋ ਨਹੀਂ ਰਹੀ।
ਬਸ ਨਾ ਤੁਹਾਡੇ ਸਾਹਮਣੇ ਆ, ਜਾਂ ਤਾਂ ਅਸੀਂ ਮਾਰੇ ਕਰਨੇ ਝੂਠ ਫੇਰ ਤੇ ਹੁੰਦੀ।
ਤੁਹਾਡੇ ਮੰਤਰੀ ਸੰਤਰੀ ਐਮਐਲਏ ਕੌਣ ਆ ਇੱਥੇ?
ਮੈਂ ਤੇ ਇਹ ਕਰਾਰੂ ਚੱਕਾ ਜੀ, ਮਾੜਾ ਆਇਆ ਦੌਰਾ ਮਾਰ ਕੇ ਚੱਲ ਗਿਆ, ਉਹਨੂੰ ਕੀ ਕਰਨਾ ਹੈ ਕਿ ਤੁਹਾਡੇ ਸਾਹਮਣੇ ਫਾਇਦਾ ਦੇਖੋ, ਫਾਇਦਾ ਹੈ
ਕੀਤਾ ਉਹਨੇ ਕੁਛ ਆ ਕੇ? ਦੌਰੇ ਦਾ ਫਾਇਦਾ ਹੈ ਕੋਈ?
ਹੁਣ ਫਿਰ ਗਏ ਨੇ ਇੱਧਰ ਗਾਂਹ ਨੂੰ
ਢਾਹ ਇਹ ਢਾਹ ਦਾ,
ਚਲੇ ਦੌਰੇ ਮਾਰਨਾ ਕੰਮ ਹੋ ਜਾਊਗਾ
ਮੰਤਰੀ ਦੌਰੇ ਮਾਰਾ ਦਾ ਆਪਣੇ ਸ਼ਖਸ ਨੂੰ ਕਹਿੰਦੇ ਦਾ ਆਪਣੇ
ਢਾਹ ਦਾ ਫਾਇਦਾ ਹੈ, ਢਾਹ ਦਾ ਫਾਇਦਾ ਹੈਗਾ ਜੀ, ਢਾਹ ਲੱਗੇ ਦੀ ਹੈ ਜਾਂਡ ਦਾ ਇਲਾਕਾ, ਉਹ ਫਾਇਦਾ ਹੈ
ਹੈ। ਹੂੰ ਹੂੰ ਹੈ ਜੀ।
ਬਸ।
ਮੈਂ ਕਹਿੰਦਾ ਕਿ ਲੋਕਾਂ ਨੂੰ ਮੁਆਵਜ਼ਾ ਦਿੱਤਾ ਜਾਏ ਜਿਨ੍ਹਾਂ ਲੋਕਾਂ ਦੀਆਂ।
ਦਸ ਦਸ ਹਜ਼ਾਰ ਰੁਪਇਆ ਦਿੱਤਾ, ਦਸ ਦਸ ਹਜ਼ਾਰ ਰੁਪਇਆ ਦਿੱਤਾ, ਉਹ ਦਸ ਦਸ ਹਜ਼ਾਰ ਸਾਨੂੰ ਕੀ ਕਹਿ, ਸਾਡੇ ਵਾਸਤੇ ਉਹ
ਹੂੰ
ਨਹੀਂ, ਦਸ ਹਜ਼ਾਰ ਨਾਲ ਤਾਂ ਕੁਛ ਵੀ ਨਹੀਂ ਬਣਦਾ।
ਵੀ ਨਹੀਂ ਦਿੰਦੇ, ਤਾਂ ਵੀ ਅਸੀਂ ਟਾਈਮ ਪਾਸ ਕਰ ਲੈਣਾ।
ਉਜੜੇ ਵੀ ਆ, ਦਸ ਦਸ ਹਜ਼ਾਰ ਨਾਲ ਕੀ ਬਣਨਾ, ਜਿਹੜੀਆਂ ਫਸਲਾਂ ਤਬਾਹ ਹੋ ਗਈਆਂ ਜਿੰਨਾ।
ਅਸੀਂ ਕੀ ਕਰ ਲਾਂਗੇ ਦੱਸੋ ਤੁਸੀਂ, ਕੀ ਕਰ ਲਾਂਗੇ ਅਸੀਂ? ਕੀ ਖਾਣਾ ਦੱਸੋ? ਇੱਥੇ ਇੱਥੇ ਫਸਲ ਅਸੀਂ ਕੀ ਖਾਵਾਂਗੇ?
ਹੂੰ
ਬਰਬਾਦੀ ਬਹੁਤ ਹੋ ਗਈ ਹੈ ਜੀ, ਬਹੁਤ ਬਹੁਤ ਜ਼ਿਆਦਾ।
ਅਸੀਂ ਆਖਿਆ ਸਾਨੂੰ ਫਸਲਾਂ ਵੀ ਛੱਡੋ, ਸਾਡਾ ਇਹ ਇਲਾਕਾ ਤੇ ਬਚਾਓ, ਇਹ ਹਾਲੇ ਵੀ ਬਚਾ ਲਓ।
ਹਾਲੇ ਵੀ ਬਚਾ ਲਓ। ਹੂੰ
ਤੁਹਾਡੇ ਸਾਹਮਣੇ ਡਿੱਗ ਡਿੱਗ ਕੇ ਜਾਣ ਦੀ ਹੈ, ਹੋਰ ਇੱਕ ਰਾਤ ਲੰਘ ਗਈ ਤੇ ਵੈਸੇ ਉੱਥੇ ਪੁੱਜ ਜਾਣੀ ਹੈ।
ਹੂੰ ਹੂੰ
ਫਿਰ ਤੇ ਕੋਲੀਆਂ ਵੀ ਗਈ ਨਾਲ ਹੀ, ਇਲਾਕਾ ਚਲੇ ਜਾਣਾ, ਇਲਾਕਾ ਰੁੜ ਜਾਏਗਾ ਫਿਰ ਤੇ ਪੂਰਾ ਇਲਾਕਾ ਰੁੜ ਜਾਏਗਾ।
ਹੈਂ ਇਲਾਕਾ ਰੁੜ ਜਾਏਗਾ। ਹੈਂ ਜੀ,
ਇਲਾਕਾ ਪੂਰਾ ਗਿਆ ਆ।
ਇਲਾਕਾ ਹੀ ਉੱਡ ਜੂ। ਹੈ
ਹਾਂ, ਇਲਾਕਾ ਉੱਡ ਜਾਊਗਾ ਸਾਰਾ ਹੀ। ਜੇ ਕੋਲੀਆਂ ਗਏ ਤੇ ਇਲਾਕਾ ਹੀ ਉੱਡ ਜਾਊਗਾ ਸਾਰਾ। ਹੂੰ।
ਇੰਨੇ ਇੱਥੇ ਡੰਗਰ ਮਰੇ ਦੇ ਆ ਸਰ, ਇੰਨੀ ਬਦਬੂ ਹੈ ਤੇ ਬਿਮਾਰੀ ਫੈਲਣ ਦੀ ਹੈ।
ਹਾਂਜੀ, ਡੰਗਰ ਮਰ ਗਏ ਅੰਦਰ।
ਇੱਧਰ ਡੰਗਰ ਮਰੇ ਦੇ ਸਾਰੇ, ਮੁਸਕ ਆਉਣ ਦੀ, ਇੱਥੇ ਖਲੋ ਨਹੀਂ ਸਕਦੇ ਅਸੀਂ, ਉਹਦਾ ਵੀ ਕੋਈ ਹੱਲ ਨਹੀਂ।
ਠੀਕ ਹੈ।
ਤੇ ਇਹ ਬਿਮਾਰੀ ਨਹੀਂ ਹੈਗੀ, ਇਹ ਜਿਹੜੀ ਮੁਸ਼ਕ ਪੈਣੀ ਹੈ ਬਿਮਾਰੀ ਨਹੀਂ।
ਹੂੰ।
ਤੇ ਜਿਹੜਾ ਮਾੜਾ ਮੋਟਾ ਬਚਣਾ ਉਹ ਉਹ- ਉਹਨੂੰ ਮੁਸ਼ਕ ਨੇ ਲਈ ਨਾ।
ਇਹ ਇੱਥੇ ਇਹ ਇਹ ਕਿ- ਕੀ ਪਿੰਡ ਹੈ? ਇੱਕ ਪਿੰਡ ਦਾ ਨਾਮ ਕੀ ਹੈ ਇਹਦਾ?
ਇਹ ਕੋਲੀਆਂ ਅੱਡਾ ਜੀ।
ਕੋਲੀਆਂ।
ਹਾਂਜੀ।
ਠੀਕ ਹੈ। ਕਿੰਨੀ ਆਬਾਦੀ ਹੈ ਪਿੰਡ ਦੀ?
ਆਬਾਦੀ ਕਾਫੀ ਹੈ ਜੀ, ਸੌ ਪਿੰਡ ਆ ਥੱਲੇ ਜੀ ਸਾਰਾ ਹੀ।
ਸਾਰਾ ਸੌ ਪਿੰਡ।
ਹਾਂਜੀ।
ਹੂੰ। ਉਹ ਸੌ ਦਾ ਸੌ ਪਿੰਡ ਬਸ ਆ ਇੱਥੇ ਖੜਾ ਹੈ, ਜਿੱਦੇ ਇਹ ਹੋ ਗਿਆ ਤੇ ਗਿਆ।
ਬਸ ਇੱਥੇ ਹੀ ਖੜਾ ਹੈ ਸਾਰੇ, ਇੱਥੇ ਹੀ- ਇਹੋ ਇਲਾਕੇ ਤੋਂ ਖੜਾ ਜੀ।
ਹੂੰ। ਇਹਦੇ ਨਹੀਂ ਹਜੇ ਕੋਈ ਧਿਆਨ ਹੈ ਨਹੀਂ।
ਨਾ, ਤੁਹਾਡੇ ਸਾਹਮਣੇ ਡਿੱਗੇ ਅੱਧੀ ਹੈ, ਜੇ ਤੇ ਨਹੀਂ ਡਿੱਗੇ ਅੱਧੀ ਫਿਰ ਤੁਸੀਂ ਦੇਖ ਲਓ ਖੁਦ।
ਹੂੰ।
ਜਾਂ ਤੇ ਬੰਨ ਇੱਧਰ ਨਹੀਂ ਵੱਜੇ ਤੇ ਉਧਰ ਪੂਰਾ ਪਾਣੀ ਜਾਏ।
ਇਹ ਨਹੀਂ ਵੱਜੀ ਨਹੀਂ, ਇਹ ਪੂਰਾ ਇਲਾਕਾ ਹੀ ਤਬਾਹ ਹੋ ਜਾਣਾ ਥੱਲੇ ਵਾਲਾ, ਇਹ ਨਹੀਂ ਵੱਜਿਆ ਤੇ।
ਅੱਛਾ ਜੀ, ਸਾਰਾ
ਹਾਂਜੀ,
ਸਰਕਾਰ ਦੇ ਹੁਣ
ਤਬਾਹ ਹੋ ਜੂਗਾ ਹੈ।
ਹੋ ਜਾਏਗਾ ਜੀ, ਹੋ ਜਾਏਗਾ।
ਇੰਜੈਕਸ਼ਨ ਤਾਈਆਂ ਲੈ ਜੇ, ਹੁਣ ਸਰਕਾਰ ਦੇ ਇੰਜੈਕਸ਼ਨ ਤਾਈਆਂ ਲੈ ਜੇ, ਤੇ ਜੇ ਵੇਲੇ ਅਮਨ ਚੈਨ ਹੁੰਦਾ, ਪਾਣੀ ਘਟਦਾ ਥੋੜਾ ਬਹੁਤਾ, ਫਿਰ ਇਹਦੀ ਮਰ- ਮੁਰੰਮਤੀ ਹੋਣੀ ਹੈ, ਇੰਝ ਤੇ ਹੋਣੀ ਹੋਈ ਨਹੀਂ ਸਕਦੀ। ਇਹ ਤਾਂ ਸਰਕਾਰ ਵੀ ਕੀ ਕਰੇਗੀ ਤੁਹਾਡੀ?
ਹੂੰ।
ਸਰਕਾਰ ਵੀ ਕੀ ਕਰੇਗੀ?
ਉਹ ਕਰ ਸਕਦੀ, ਕੀ ਨਹੀਂ ਕਰ ਸਕਦੀ ਯਾਰ ਸਰਕਾਰ ਸਭ।
ਸਰਕਾਰ ਨੂੰ, ਫੌਜ ਨੂੰ ਕਹਿਣਾ ਚਾਹੀਦਾ ਜਾਂ?
ਸਰਕਾਰ ਹੀ ਦੇ ਆਰਡਰ ਉਹਨਾਂ ਨੂੰ ਤਾਂ ਹੀ ਗੱਲ ਬਣਦੀ ਹੈ।
ਕਦੋਂ ਕਦੋਂ ਜਦੋਂ ਪਿੰਡ ਰੁੜ ਜਾਏਗਾ।
ਜਦੋਂ ਪਿੰਡ।
ਪਕਾਈ ਦੀ ਆਪੇ ਕਰਦੀ ਹੈ, ਕਰੋ ਸਾਨੂੰ ਕਰਨਾ ਨੇ ਹੈਂ।
ਐ ਇੱਕ ਵੀ ਨਹੀਂ ਲੱਭਣੀ, ਇੱਕ ਵੀ ਨਹੀਂ ਲੱਭਣੀ ਇੱਥੇ। ਆਲਾਂ ਦੇ ਮਿੱਟੀ ਆਲਾਂ ਦੇ ਤੁਸੀਂ ਖਲੋਏਗੇ ਇੱਥੇ?
ਹਾਂ, ਇਹ ਤਾਂ ਕਰੋ।
ਖਲੋਏਗੇ ਤੁਸੀਂ? ਚੱਲ ਤੇ ਦੇਖਣੇ ਇੱਥੇ ਆਲਾਂ ਦੇ ਆਂਡ ਦੀ ਆ, ਦੇਖਾਂਗੇ। ਜੇ ਇੱਕ ਵੀ ਲੱਭ ਜਾਏਗਾ ਨਾ ਇੱਥੇ ਤਾਂ ਗੱਲ ਕਰਿਓ ਤੁਸੀਂ, ਇੱਕ ਵੀ ਲੱਭ ਜਾਏਗਾ ਤਾਂ ਗੱਲ ਕਰਿਓ।
ਹਾਂ, ਇਹ ਹਾਂ ਇਹ ਗੱਲ ਆਖੀ ਮੈਂ ਪਿੱਛੇ ਨਾ ਇਹੋ ਤੇ ਇਹੋ ਤੇ ਉਹ ਤੇ
ਇਹ ਤਾਂ ਉਹ ਜਿਹੜੇ ਮਰੇ ਕਰਦੇ ਆ ਨਾ, ਉਹਨਾਂ ਨੇ ਸਿਰ ਦੇਣਾ।
ਹੂੰ।
ਇਹ ਤਾਂ ਸਾਰੇ ਦੇਖਣ ਹੀ ਆਏ ਤੇ ਨਾ, ਕਿਸੇ ਨੇ ਹੱਥ ਨਹੀਂ ਲਾਣਾ।
ਬਿਮਾਰੀ ਆ ਜਿਹੜੇ ਇਕੱਠੇ ਉਹ ਜੀਆਂ
ਅਸੀਂ ਰਾਤ ਦੇ ਤਿੰਨ ਵਜੇ ਤੱਕ ਉੱਥੇ ਮਰਿਆ ਬੋਰੀਆਂ ਭਰ ਭਰ ਕੇ।
ਆ ਆ ਦੇਖੋ, ਉਹ ਠੀਕ ਹੈ ਕਿ ਬਹੁਤ ਦੁਨੀਆ ਵਾਲੀ
ਕਿਹੜਾ ਆਇਆ? ਕਿੰਨੀ ਦੁਨੀਆ ਆਈ ਉੱਥੇ ਤੇ ਕਿਹੜਾ ਲੱਗਿਆ ਉੱਥੇ, ਦੱਸੋ ਮੈਨੂੰ।
ਨਹੀਂ ਲੱਗੇ ਦੇ ਸਰ, ਇਹ ਸਣੀ ਆ, ਅਸੀਂ ਅਸੀਂ ਟਰੇਲੀ ਲੈ ਕੇ ਆਏ ਆ,
ਉਧਰ ਤੇ ਲੱਗੇ ਨੇ
ਆ ਸਾਨੂੰ ਬ- ਟਰਾਲੀ, ਹਾਂ, ਅਸੀਂ ਆਪਣਾ ਘਰ ਜਾਏ।
ਟਰੇਲੀ ਲੈ ਕੇ ਤਾਂ ਪੰਜਾਹ ਬੰਦੇ ਆ, ਐਸੀ ਗੱਲ
ਹੁਣ ਇਹ ਸੜਕ ਦੇ
ਆਏ ਨਾ।
ਨਹੀਂ, ਇਹ ਨਹੀਂ ਹੈ।
ਉੱਤੋਂ ਬੰਦਾ ਕੋਈ ਲੰਘ ਨਹੀਂ ਸਕਦਾ।
ਜਿੰਨਾ ਹੁੰਦਾ ਜਿੰਨਾ ਹੁੰਦਾ ਉਹਨਾਂ ਕਰੇ
ਹਾਂ,
ਕਿੰਨਾ ਕਿੰਨਾ ਮੁੜਾ ਸੀ, ਕਿੰਨਾ ਮੁੜਾ ਸੀ ਸੜਕ ਦੇ ਉੱਤੇ, ਇਹ ਦੱਸੋ ਮੈਨੂੰ।
ਕਰਦੇ ਲੋਕ ਇਹ। ਹੁਣ ਦੇਖੋ ਜਿਹੜੀ ਦੁਨੀਆ ਲੱਗੀ ਤੇ ਜਿੰਨਾ ਕਰਦੇ ਕਰਨ ਦੇ ਆ,
ਹੁਣ ਬਈ
ਜਿਹੜਾ ਦੁਨੀਆ ਉਹ ਲੱਗੀ ਹੈ ਜਿਨ੍ਹਾਂ ਨੂੰ ਫਿਕਰ ਆ ਵੀ ਸਾਡਾ ਇਲਾਕਾ ਬਚਣਾ ਹੈ।
ਇਹ ਨਹੀਂ ਆ। ਅਸੀਂ ਪੰਜਾਹ ਬੰਦੇ ਲੈ ਕੇ ਆਏ ਆ।
ਹਾਂ, ਲੈ- ਲੈ, ਠੀਕ ਹੈ, ਠੀਕ ਹੈ ਤੇਰੀ ਗੱਲ।
ਜਿਹੜਾ ਸਾਡਾ ਇਲਾਕਾ ਬਚਣਾ, ਫਿਕਰ ਤੇ ਉਹਨਾਂ ਨੂੰ ਹੀ ਆ ਨਾ।
ਤੁਸੀਂ ਆਪ ਲੱਗੇ ਹੋ ਜਾਂ ਸਰਕਾਰ ਆਈ ਹੈ?
ਨਹੀਂ ਨਹੀਂ, ਅਸੀਂ ਆਪ ਲੱਗੇ ਸਰ, ਇਹ ਬੰਦੇ ਪ- ਪਿੰਡ ਦੇ ਲੋਕੀ ਸਹਿਯੋਗ ਕਰੇ ਕਰਦੇ ਆ।
ਲੋਕ ਕਰ ਰਹੇ ਆ, ਸਰਕਾਰ ਨਹੀਂ ਕਰ ਰਹੀ।
ਸਰਕਾਰ ਸਰ ਨਹੀਂ, ਸਰਕਾਰ ਵੀ ਬੰਦੇ ਬਾਹਰੋਂ ਲੈ ਕੇ ਆਏ ਆ, ਜਿਹੜੇ ਰੱਸੀਆਂ ਰੁੱਸੀਆਂ ਬੰਨ੍ਹਣ ਵਾਲੇ, ਮਿੱਟੀ ਮੁੱਟੀ ਪਾਉਣ ਵਾਲੇ ਪਿੰਡ ਦੇ ਲੋਕ ਹੈਗੇ ਸਰ ਜੀ।
ਪਿੰਡ ਦੇ ਲੋਕ। ਹੂੰ।
ਹਾਂਜੀ। ਅਸੀਂ ਅਸੀਂ ਆਦਮ ਬਾੜਵਾ ਤੋਂ ਆਏ ਆ, ਇਹ ਟਰੇਲੀ ਦੇ ਕਮ ਸੇ ਕਮ ਪੰਜਾਹ ਬੰਦੇ ਲੈ ਕੇ ਭਈ ਚਲੋ ਆਪਣੀ ਬੋਰੀਆਂ ਕਾਸੀ ਲੈ ਕੇ ਸਭ ਕੰਮ ਕਰ ਰਹੇ ਆ, ਉਹ ਐਸੀ ਗੱਲ ਨਹੀਂ।
ਅਸੀਂ ਪੂਰਾ ਜ਼ੋਰ ਲਾਏ ਨੇ ਜੀ, ਪਰ ਹੁਣ ਅਸੀਂ ਇੱਥੋਂ ਕਿੱਦਾਂ ਕੱਢ ਕੇ ਲਈਏ?
ਹੂੰ। ਹੂੰ। ਮਤਲਬ ਸੌ ਪਿੰਡ ਹੁਣ ਇਸੇ ਤੇ ਖੜਾ ਹੈ, ਜੇ ਟੁੱਟ ਗਿਆ ਬਸ ਹੋ ਗਿਆ।
ਐਸੇ ਤਾਂ ਖੜਾ, ਇੱਥੇ ਤਾਂ ਖੜਾ, ਇੱਥੇ ਇਸ- ਇਹੋ ਜਗ੍ਹਾ ਹੈ ਜਿਹੜੀ ਸਾਰੀ ਦੁਨੀਆ ਨੂੰ ਮਾਰਨ ਦੀ।
ਪਰ ਹਜੇ ਇਹਦੇ ਸਾਰੀ ਦੁਨੀਆ, ਪਰ ਹਜੇ ਦਾ ਕੋਈ ਕੰਟਰੋਲ ਨਹੀਂ ਹਜੇ।
ਸਾਰਾ ਪਾਣੀ ਉਰਲੀ ਸਾਈਡ ਪੈ ਗਿਆ, ਅੱਗੇ ਪਰਲੀ ਸਾਈਡ ਆ, ਹੁਣ ਪਾਣੀ ਉਰਲੀ
ਨਹੀਂ, ਤੁਹਾਡੇ ਸਾਹਮਣੇ ਹੈ,
ਹਜੇ।
ਤੁਹਾਡੇ ਸਾਹਮਣੇ।
ਸਾਈਡ ਪੈ, ਅੱਗੇ ਪਾਣੀ ਪਰਲੀ ਸਾਈਡ ਆ, ਪਾਣੀ ਉਰਲੀ ਸਾਈਡ ਪੈ ਗਿਆ, ਇੱਧਰ ਪੂਰੀ ਖਾਰ ਲੱਗ ਗਈ ਆ।
ਹੂੰ। ਕੱਲਾ ਇਹ ਅ, ਜੰਗਲਾਤ ਦੀ ਵਜ੍ਹਾ ਹੀ ਹੈ, ਅ, ਦ- ਦਰਿਆ ਦਾ ਰੁੱਖ ਬਦਲਣਾ ਜਾਂ ਕੋਈ ਹੋਰ ਹੀ ਵਜ੍ਹਾ ਹੈ?
ਔਰ ਮੈਂ ਕੋਈ ਇੱਥੇ ਦਿਖਿਆ ਨਹੀਂ ਕਿਸੇ ਨੇ ਆ ਕੇ ਤੁਸੀਂ ਦੇ ਵੀ ਇੱਥੇ ਸਪਾਰ ਹੈ ਹੀ ਟੁੱਟੇ ਨੇ ਜਾਂ ਰਿਪੇਅਰ ਕਰਨੀ ਹੈ।
ਹਾਂ, ਬਸ ਬਸ ਬਸ।
ਹੂੰ।
ਇੱਥੇ ਕਿਸੇ ਨੇ ਨਹੀਂ ਵੇਖਿਆ, ਕਿਸੇ ਨੇ ਨਹੀਂ ਵੇਖਿਆ ਇੱਥੇ ਆ ਕੇ। ਪਿਛਲੇ ਸਾਲ ਸਪਾਰ ਡਿੱਗਿਆ ਸੀ, ਬਸ ਮਾੜਾ ਜਿਹਾ ਦੇਖ ਕੇ ਗਏ ਜੀ ਹੋ ਜਾਏਗੀ ਰਿਪੇਅਰ, ਕੋਈ ਨਹੀਂ ਆਇਆ। ਤੇ ਜੇ ਉਹ ਵੱਜੇ ਦੇ ਹੁੰਦੇ ਅੱਜ ਇਹ ਜਗ੍ਹਾ ਜਗ੍ਹਾ ਤੇ ਇੰਨੀ ਲੋਕੀ ਥੋੜ੍ਹੇ ਖਲੋਤੇ ਦੇ ਹੋਣੇ ਸੀ।
ਦਰਿਆ ਪਰੇ ਵਗਦਾ ਹੈ, ਹੁਣ ਆ ਗਿਆ ਸਾਡੀ ਸਾਈਡ,
ਲੋਕਾਂ ਨੇ ਤਮਾਸ਼ਾ ਥੋੜ੍ਹਾ ਦੇਖਣਾ ਸੀ, ਤੇ ਤਮਾਸ਼ਾ ਤਾਂ ਬਣਿਆ ਸਾਡਾ।
ਖਤਰਾ ਆ ਸਾਡੇ ਤੇ ਦਰਿਆ ਦਾ।
ਸਾਰੇ ਰੁੜ ਜਾਣਾ।
ਸਪਾਰ ਇਹ ਸਾਰੇ ਭਾਈ, ਸਪਾਰ ਹੀ ਹੈ ਉੱਥੋਂ ਤੱਕ। ਪਿਛਲੇ ਸਾਲ ਤੇ ਇੱਧਰ ਤੇ ਸਪਾਰ ਪਿਛਲੇ ਸਾਲ ਹੀ ਰੁੜ ਗਏ ਆ। ਇਹ ਤਾਂ ਉਦੋਂ ਹੀ
ਢਾਹ ਲੱਗੀ ਉਹ ਸਰ, ਉਰੇ ਜੋ ਨਹੀਂ ਸਰ, ਕੋਈ ਇਹ ਮ- ਡਿੱਗਣ ਵਾਲਾ ਉਰੇ ਜੋ।
ਹੈ ਆ ਡਿੱਗਣ ਵਾਲਾ ਹੀ ਆ। ਤਾਂ ਇਹ ਹਾਲਾਤ ਪਠਾਨਕੋਟ ਦੇ ਭੋਆ ਹਲਕੇ ਦੇ, ਜਿੱਥੇ ਰਾਵੀ ਆਪਣਾ ਰੁੱਖ ਬਦਲ ਚੁੱਕੀ ਹੈ। ਤਾਂ ਤਸਵੀਰ ਦਿਖਾ ਦਈਏ ਕਿ ਪਹਿਲਾਂ ਦਰਿਆ ਉਧਰ ਦੀ ਲੰਘਦਾ ਸੀ, ਹੁਣ ਉਹ ਸਾਰੀ ਤੁਸੀਂ ਬੰਨ੍ਹ ਟੁੱਟਣ ਕਾਰਨ ਹੀ ਇੱਧਰ ਆ ਚੁੱਕਿਆ ਹੈ ਤੇ ਸਿਰਫ ਆਹ ਜਗ੍ਹਾ ਬਚੀ ਹੈ। ਜੇ ਜਿਸ ਤਰੀਕੇ ਨਾਲ ਦਰਿਆ ਚੱਲ ਰਿਹਾ ਤੇ ਖੋਰਾ ਪੈ ਰਿਹਾ, ਜੇਕਰ ਇਹ ਟੁੱਟਦੀ ਹੈ ਤਾਂ ਇਹਨਾਂ ਲੋਕਾਂ ਦਾ ਕਹਿਣਾ ਕਿ ਅੱਗੇ ਸੌ ਪਿੰਡ ਜਿਹੜੇ ਆ ਉਹ ਤਬਾਹ ਹੋ ਜਾਣਗੇ, ਸੌ ਪਿੰਡ ਬਰਬਾਦ ਹੋ ਜਾਣਗੇ। ਜਿਹੜੇ ਇੱਥੇ ਜਿੰਨੇ ਲੋਕਾਂ ਦੇ ਇੱਥੇ ਝੋ- ਜਿੱਥੇ ਤੁਸੀਂ ਦੇਖ ਰਹੇ ਹੋ, ਤੁਹਾਨੂੰ ਦੇਖਣ ਨੂੰ ਦਰਿਆ ਲੱਗੇਗਾ, ਪਰ ਅਸਲ ਦੇ ਵਿੱਚ ਇੱਥੇ ਲੋਕਾਂ ਦਾ ਝੋਨਾ ਸੀ, ਜ਼ਮੀਨ ਸੀ, ਛੱਪਰ ਪਾਏ ਹੋਏ ਸੀ, ਘਰ ਪਾਏ ਹੋਏ ਸੀ, ਉਹ ਤਬਾਹ ਹੋ ਗਏ। ਦੋ ਲੋਕ ਮਰ ਗਏ, ਦੋ ਲੋਕ ਥਿਆ ਨਹੀਂ ਰਹੇ। ਇੰਜਨ ਲੱਗੇ ਸੀ, ਮੋਟਰਾਂ ਲੱਗੀਆਂ ਸੀ, ਸਭ ਕੁਝ ਪ੍ਰਬੰਧ ਇੱਥੇ ਸੀ, ਪਰ ਅੱਜ ਜੇ ਦੇਖੋਗੇ ਆ ਕੇ ਤਾਂ ਪਾਣੀ ਪਾਣੀ ਦਿਖਾਈ ਦਿੰਦਾ ਹੈ। ਪਰ ਲੋਕਾਂ ਨੂੰ ਹਾਲੇ ਵੀ ਇਹ ਡਰ ਸਤਾ ਰਿਹਾ ਕਿ ਪਾਣੀ ਇੱਥੋਂ ਤੱਕ ਹੀ ਰਹਿ ਜੇ, ਇਹ ਨਾ ਹੋਵੇ ਕਿ ਇੱਧਰ ਟੱਪਦਾ ਟੱਪਦਾ ਤੇ ਸਾਡੇ ਸੌ ਪਿੰਡਾਂ ਨੂੰ ਬਰਬਾਦ ਕਰ ਦੇਵੇ। ਹਾਲੇ ਤੱਕ ਪ੍ਰਸ਼ਾਸਨ ਉਸ ਰੂਪ ਦੇ ਵਿੱਚ ਇੱਥੇ ਨਹੀਂ ਹੈ ਜਿਸ ਰੂਪ 'ਚ ਹੋਣਾ ਚਾਹੀਦਾ ਸੀ। ਸਰਕਾਰ ਜਾਂ ਪੁਲਿਸ ਜਿਹੜੀ ਹੈ, ਅ, ਸਰਕਾਰ ਨੂੰ ਜਿਹੜੀ ਫੌਜ ਦੀ ਮਦਦ ਲੈਣ ਲਈ ਵਾਰ-ਵਾਰ ਕਿਹਾ ਜਾ ਰਿਹਾ, ਉਸ ਵਾਲੇ ਪਾਸੇ ਵੀ ਹਜੇ ਕੋਈ ਗੌਰ ਨਹੀਂ। ਜੇ ਸਰਕਾਰ ਹਜੇ ਵੀ ਸੰਜੀਦਾ ਹੈ, ਸੌ ਪਿੰਡਾਂ ਨੂੰ ਬਚਾਉਣਾ ਚਾਹੁੰਦੀ ਹੈ, ਤਾਂ ਇੱਥੇ ਆ ਕੇ ਐਕਟਿਵਲੀ ਜਿਹੜਾ ਉਹ ਕੰਮ ਕਰਕੇ ਇਹਨਾਂ ਨੂੰ ਬਚਾਉਣਾ ਚਾਹੀਦਾ।